ਅਕਾਲ ਜੀ ਸਾਰਿਆਂ ਭਰਾਵਾਂ ਨੂੰ, ਕੀ ਹਾਲ ਚਾਲ ਨੇ? ਸਵਾਗਤ ਆ ਕਿਸਾਨ ਵੀਰੋ ਤੁਹਾਡਾ ਇੱਕ ਹੋਰ ਨਵੀਂ ਵੀਡੀਓ ਦੇ ਵਿੱਚ। ਅੱਜ ਦੀ ਵੀਡੀਓ ਫਿਲਮਾਉਣ ਦੇ ਲਈ ਮੈਂ ਇਸ ਟਾਈਮ ਮੌਜੂਦ ਆ ਮਿੱਤਰੋ ਪਿੰਡ ਸ਼ਕੂਰ ਦੇ ਵਿੱਚ, ਤੇ ਸ਼ਕੂਰ ਪਿੰਡ ਤੋਂ ਭਾਂਗਰ ਵਾਲੀ ਸੜਕ ਦੇ ਉੱਤੇ ਬਾਈ ਦਾ ਘਰ ਆ। ਜਦੋਂ ਤੁਸੀਂ ਭਾਂਗਰ ਵਾਲੇ ਪਾਸੇ ਨੂੰ ਮੁੜੋਗੇ ਸ਼ਕੂਰ ਵਾਲੇ ਪਾਸਿਓਂ ਮਿੱਤਰੋ, ਬਸ ਸਿੱਧਾ ਮੁੜ ਕੇ ਟੈਂਪੂ ਖੜਿਆ ਦਿਸ ਜੂਗਾ ਬਾਈ ਦੇ ਬੂਹੇ ਮੂਹਰੇ। ਤੇ ਜਿਸ ਘਰ ਦੇ ਵਿੱਚ ਮੈਂ ਮੌਜੂਦ ਆ ਬਾਈ, ਗਾਈਆਂ ਦਾ ਬਾਈ ਨੂੰ ਸ਼ੌਂਕ ਆ, ਜਾਨਵਰ ਬਾਈ ਨੇ ਗਿਣਤੀ ਦੇ ਵਿੱਚ ਵੱਛੀਆਂ ਬਰੀਡ ਵਾਲੀਆਂ ਤਿਆਰ ਕਰੀ ਜਾਂਦਾ ਬਾਈ, ਬਾਬਾ ਮਿਹਰ ਕਰੇ। ਔਰ ਅੱਜ ਵੀ ਬਾਈ ਕੋਲੇ ਇੱਕ ਟੌਪ ਦੇ ਸੀਮਨ ਦੀ ਵਹਿੜ ਵਿਕਾਊ ਆ। ਕਿੰਨੇ ਦਿਨਾਂ ਦੀ ਕੱਚੀ ਆ, ਕੀ ਦੁੱਧ ਦਾ ਰਿਕਾਰਡ ਆ, ਸਾਰੀ ਜਾਣਕਾਰੀ ਲੈ ਲੈਣੇ। ਸਤਿ ਸ਼੍ਰੀ ਅਕਾਲ ਬਾਈ ਜੀ।
ਸਤਿ ਸ਼੍ਰੀ ਅਕਾਲ।
ਕੀ ਹਾਲ ਆ ਜੀ?
ਵਧੀਆ ਜੀ।
ਅਸੀਂ ਤਾਂ ਖੇਤਾਂ 'ਚੋਂ ਕੰਮ ਕਰਦਾ ਫੜ ਕੇ ਲਿਆਂਦਾ ਹਨਾ। ਝੋਨਾ ਲਵਾਈ ਜਾਣਾ ਬਾਈ ਫਿਰ?
ਹਾਂ।
ਲੱਗ ਗਿਆ ਕਿ ਰਹਿ ਗਿਆ ਹਜੇ?
ਨਹੀਂ, ਸ਼ੁਰੂ ਹੀ ਕੀਤਾ ਇਹ ਤਾਂ।
ਹਜੇ ਸ਼ੁਰੂ ਹੀ ਕੀਤਾ। ਕਿਹੜਾ ਲਾਉਣ ਲੱਗਾ?
ਇਕੱਤੀ।
ਇਕੱਤੀ, ਐਤਕੀ ਇਕੱਤੀ ਲੱਗਿਆ ਵਾਲਾ ਹਨਾ।
ਹਾਂ।
ਅੱਛਾ ਬਾਈ, ਜਿਹੜੀ ਵਹਿੜ ਵੇਚਣੀ ਆ ਕਿੰਨਵਾਂ ਸੂਆ ਵਾ?
ਪਹਿਲਾ ਸੂਆ।
ਪਹਿਲਣੀ ਆ। ਕਿੰਨੇ ਚਿਰ ਦੀ ਹੋ ਗਈ ਹੋਊਗੀ ਬਾਈ ਇਹ?
ਇਹ ਬਈ ਪੂਰੀ ਵੱਡੀ ਹੋ ਕੇ ਮੈਂ ਵੈੜ ਬਣੀ ਹੈ ਕੀ ਨਾ।
ਪੁੱਜ ਕੇ ਬਣੀ ਆ।
ਹਾਂ, ਇਹ ਨਹੀਂ ਵੀ ਛੋਟੀ ਨਹੀਂ ਬਣੀ ਜਾਂਦਾ।
ਠੀਕ ਆ, ਠੀਕ ਆ। ਹਾਂ, ਕੱਦ ਕੁੱਦ ਵੀ ਦੱਸਦਾ ਬਾਈ।
ਹਾਂ, ਦਿਨ ਹਫਤਾ ਸਾਡੇ ਹਿਸਾਬ ਨਾਲ ਤਾਂ ਹਫਤਾ ਪਿਆ ਹੈ।
ਦਿਨ ਕਿੰਨੇ ਪਏ ਬਾਈ ਇਹਦੇ ਜਾਂਦੇ? ਹਫਤਾ ਲੈ ਜੂਗੀ। ਠੀਕ ਆ ਬਾਈ।
ਹਾਂ,
ਤੇ ਇਹਦੇ ਸੀਮਨ ਕਿਹੜਾ ਲੱਗਿਆ ਹੋਇਆ?
ਇਹਦੇ ਅਮਰਪਾਲ ਦਾ।
ਅਮਰਪਾਲ ਦਾ ਸੈਕਸਡ ਲੱਗਾ ਨਾ ਬਾਈ।
ਹਾਂ,
ਲੈ ਵੀ ਮਿੱਤਰੋ, ਸੈਕਸਡ ਸੀਮਨ ਬਾਈ ਉਹਨਾਂ ਨੇ ਅਮਰਪਾਲ ਦਾ ਲਵਾਇਆ ਹੋਇਆ। ਅੱਛਾ ਬਾਈ, ਫਿਰ ਹੁਣ ਇਹਦਾ ਰੇਟ?
ਰੇਟ ਵੀ ਇੱਕ ਲੱਖ ਦਸ ਹਜ਼ਾਰ।
ਇੱਕ ਲੱਖ ਦਸ ਹਜ਼ਾਰ ਰੁਪਏ। ਮਾਣ ਤਾਨ ਕਰਦੇ ਆ?
ਮਾ ਬਸ
ਕਿੰਨਾ ਕੁ ਕਰਦੇ ਐ?
ਸਭ
ਕਹਦੇ ਵੀ ਇੰਨੇ ਦੀ ਦੇਣੀ, ਅੱਜ ਝੋਨਾ ਲਾ ਕੇ ਆਏ, ਹੁਣ ਸ਼ੁਰੂਆਤ ਕੀਤਾ।
ਬਸ ਤੂੰ ਉਤਲਾ ਹੀ ਹੈ ਬਸ, ਛੱਡਣਾ ਬਸ।
ਉਤਲਾ ਛੱਡ। ਠੀਕ ਆ। ਲੈ ਤੋਰੀ ਬਾਈ ਮਾੜਾ ਕੱਢੀ ਬਾਹਰ ਨੂੰ ਭਰਾ। ਲੈ ਵੀ ਮਿੱਤਰੋ, ਉੱਪਰਲਾ ਦਾ ਛੱਡ ਦੂ ਬਾਈ, ਇਹਦਾ ਲੱਖ ਦੀ ਦੇਣੀ ਆ। ਤੇ ਪਹਿਲਣ ਵਹਿੜ ਪਲੋਣ ਵੇਖੋ ਮਿੱਤਰੋ, ਲੇਵੇ ਭਾਂਡੇ ਵਾਲੀ, ਥਣ ਲਵਾ ਚੰਗਾ ਪੂਰਾ। ਕਹਿਣ ਤੋਂ ਭਾਵ ਇਹ ਆ ਵੀ ਵੀਹ ਬਾਈ ਕਿਲੋ ਦੁੱਧ ਵਹਿੜ ਪਹਿਲੇ ਸੂਏ ਦੇ ਜੂਗੀ ਬਈ, ਪੱਚੀ ਵੀ।
ਆਪ ਵੀ ਇਹ ਪੰਜਾਹ ਜ਼ੀਰੋ ਤਰਵੰਜਾ ਦੀ ਹੈ, ਆਪ ਵੀ ਪੰਜਾਹ ਜ਼ੀਰੋ ਤਰਵੰਜਾ ਦੀ ਹੈ,
ਹਾਂਜੀ, ਆਪ ਵੀ ਇਹ ਪੰਜਾਹ ਜ਼ੀਰੋ ਅਠਵੰਜਾ ਦੀ ਹੈ।
ਤਰਵੰਜਾ ਦੀ ਡੈਨਮਾਰਕ ਦੀ।
ਠੀਕ ਆ ਬਾਈ, ਠੀਕ ਆ। ਕਿਹੜੇ ਕਿਹੜੇ ਤੇ ਦੱਸਿਆ ਸੀ?
ਡੈਨਮਾਰਕ ਦੀ ਪੰਜਾਹ ਜ਼ੀਰੋ ਤਰਵੰਜਾ ਜੀ।
ਪੰਜਾਹ ਜ਼ੀਰੋ ਤਰਵੰਜਾ ਦੀ। ਠੀਕ ਆ ਬਾਈ। ਆਪ ਹੈਗੀ ਆ ਪੰਜਾਹ ਜ਼ੀਰੋ ਤਰਵੰਜਾ ਦੀ ਡੈਨਮਾਰਕ ਦੀ, ਤੇ ਅੱਗੇ ਲੱਗਿਆ ਹੋਇਆ ਅਮਰਪਾਲ ਹਨਾ ਬਾਈ। ਗੱਲ ਸੋਨੇ ਤੇ ਸੁਹਾਗੇ ਵਾਲੀ ਆ, ਕਿਉਂਕਿ ਦੁੱਧ ਹੀ ਆ ਦੋਵਾਂ ਅੰਗਾਂ ਦੇ ਵਿੱਚ, ਕਰਮ ਵਾਲੀਆਂ ਦੇ ਵਿੱਚ।
ਹਾਂਜੀ
ਗਾਂ ਨੇ ਵੀ ਦੁੱਧ ਦੇਣਾ ਤੇ ਗਾਂ ਵੱਛੀ ਆ ਜਾਣੀ ਆ ਜਿਹੜੀ, ਉਹ ਵੀ ਟਿਕਾਣੇ ਦੀ ਆ ਜਾਣੀ ਆ, ਤੇ ਫਿਰ ਗੱਲ ਜਮਾਂ ਤੀਰ ਲੱਗ ਜਾਣਾ। ਮਤਲਬ ਥਣ ਤੁਹਾਨੂੰ ਵੇਖੋ ਕਿੱਡਾ ਦੂਰਾ ਲੱਗਾ ਕਰਮ ਵਾਲੀ। ਬਾਈ ਉੱਥੇ ਹੀ ਬੰਨ੍ਹ ਦਿਓ ਮਹਾਰਾਜ ਜੀ, ਉੱਥੇ ਸੋਹਣੀ ਸੁਨੱਖੀ ਆ। ਇਹਦਾ ਬਾਈ ਬਹੁਤ ਬਣੂ ਥੱਲੋਂ ਹਨਾ।
ਹਾਂ ਬਾਈ, ਹੈ ਤਾਂ ਤੂੰ ਆਪ ਦਾ ਹਫਤਾ
ਹਾਂ, ਤੋੜ ਦੂਗੀ ਰਿਕਾਰਡ ਬਣਦੀ ਬਣਾਉਂਦੀ ਕਰ। ਪਲੀ ਸਭੀ ਆ, ਲੋਲੀ ਪੋਲੀ ਵੱਛੀ ਆ। ਸਿੰਗ ਜ਼ਰੂਰ ਹੈ ਫੋਟ ਫਿਰ ਦਗਾਈ ਨਹੀਂ ਸਿੰਗ ਬਾਈ?
ਸਿੰਘ ਬਸ ਹੈ
ਸਿੰਗ ਦਗਾਈ ਨਹੀਂ ਕਿ ਦਗਾਏ ਸੀਗੇ?
ਉਹ ਬੰਦਾ ਖੜਾ
ਉਹਦੀ ਗਲਤੀ ਹੈ ਇਹ। ਠੀਕ ਆ ਬਾਈ। ਲੈ ਬਾਈ, ਡਾਕਟਰ ਵੀ ਕੋਲੇ ਹੀ ਖੜਾ, ਹੁਣ ਤੁਹਾਨੂੰ ਡਾਕਟਰ ਨਹੀਂ ਵਿਖਾਉਣਾ, ਨਹੀਂ ਤਾਂ ਤੁਸੀਂ ਕਹਿਣਾ ਵੀ ਬੰਦਾ ਸਾਡਾ ਹੀ ਆ ਉਹ। ਤੇ ਨੰਬਰ ਬਾਈ ਕਿੰਨਾ ਆਪਣਾ?
ਚੁਰਾਸੀ ਤਿੰਨ ਪਝੱਤਰ ਗਿਆਰਾਂ ਜ਼ੀਰੋ ਅਠਾਰਾਂ।
ਗਾਂ ਇੱਕ ਵਾਰੀ ਹੋਰ ਬੋਲ ਦਿਓ।
ਚੁਰਾਸੀ ਜ਼ੀਰੋ ਚੁਰਾਸੀ ਤਿੰਨ ਪਝੱਤਰ ਗਿਆਰਾਂ ਜ਼ੀਰੋ ਅਠਾਰਾਂ ਅਠਾਰਾਂ।
ਚੁਰਾਸੀ ਤਿੰਨ ਪਝੱਤਰ ਗਿਆਰਾਂ ਜ਼ੀਰੋ ਅਠਾਰਾਂ, ਚੁਰਾਸੀ ਤਿੰਨ ਪਝੱਤਰ ਗਿਆਰਾਂ ਜ਼ੀਰੋ ਅਠਾਰਾਂ, ਚੁਰਾਸੀ ਤਿੰਨ ਪਝੱਤਰ ਤੇ ਗਿਆਰਾਂ ਜ਼ੀਰੋ ਅਠਾਰਾਂ ਬਾਈ ਦਾ ਨੰਬਰ ਆ। ਪਿੰਡ ਬਾਈ ਦਾ ਹੈਗਾ ਸ਼ਕੂਰ ਮਿੱਤਰੋ, ਭਾਂਗਰ ਵਾਲੀ ਰੋਡ ਦੇ ਉੱਤੇ ਬਾਈ ਦਾ ਘਰ ਆ। ਪਹਿਲਣ ਵਹਿੜਾ ਤਾਂ ਗੱਲਬਾਤ ਲਈ ਅਗਲੀ ਕਾਰਵਾਈ ਤੁਸੀਂ ਕਰਨੀ ਹੈ।